ਰਹੀ ਆ, ਉਹਦੀ ਨੂੰ ਸੰਬੰਧ ਚ ਮੰਗ ਪੱਤਰ ਦੇਣ ਆਏ ਆ। ਜਦੋਂ ਹੈ ਨਹੀਂ ਤਾਂ ਇਹ ਜਿਹੜੀ ਲੁੱਟ ਖਸੁੱਟ ਆ ਕਿਸਾਨ ਕਰ ਦਿੰਦੇ ਆ, ਤਾਂ ਕਰਕੇ ਇਹ ਜਿਹੜੀ ਲੁੱਟ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਵਿੱਚ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਡੀਸੀ ਸਾਹਿਬ ਜਦੋਂ ਹੈ ਨਹੀਂ ਤਾਂ ਖੇਤੀਬਾੜੀ ਚੀਫ ਨੂੰ ਮੰਗ ਪੱਤਰ ਦੇਵਾਂਗੇ, ਜਿਹਦੇ ਚ ਡੀਏਪੀ ਦੀ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਚ ਆਉਣੀ ਆ ਤੇ ਕਿਸਾਨ ਪਰੇਸ਼ਾਨ ਆ ਉਹ ਚ। ਤੇ ਨਾਲ ਜਿਹੜੇ ਇਫਕੋ ਵਾਲੇ ਆ, ਡੀਏਪੀ ਦੇ ਨਾਲ ਨੈਨੋ ਯੂਰੀਆ ਨਾਲ ਵੀ ਦਿੰਦੇ ਹੁੰਦੇ ਆ ਤੇ ਡੀਏਪੀ ਦੇ ਨਾਲ। ਤੇ ਜਿਹੜੇ ਦੁਕਾਨਦਾਰ ਆ ਉਹ ਤਾਂ ਮਤਲਬ ਜਿਹੜੀਆਂ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਆ। ਤਾਂ ਕਰਕੇ ਇਹ ਜਿਹੜੀ ਲੁੱਟ ਖਸੁੱਟ ਆ ਕਿਸਾਨ ਦੀ ਬੰਦ ਕਰਾਉਣ ਖਾਤਰ ਤੇ ਜਿਹੜੀ ਡੀਏਪੀ ਦੀ ਥੁੜ ਦੀ ਵਾਢ ਆਈ ਜਾ ਰਹੀ ਆ, ਉਹਦੀ ਨੂੰ ਸੰਬੰਧ ਚ ਮੰਗ ਪੱਤਰ ਦੇਣ ਆਏ ਆ।
ਜਿਵੇਂ ਕਿਸਾਨ ਦੀ ਗੱਲ ਕੀਤੀ, ਜਿਹੜੀ ਚੀਜ਼ ਦੀ ਲੋੜ ਹੈ ਨਹੀਂ ਸਰਕਾਰ ਦੇ, ਤੇ ਜਿਹੜੀ ਚੀਜ਼ ਦੀ ਲੋੜ ਹੈ ਕਿਸਾਨ ਖੁਦ ਹੀ ਲੈ ਲੂਗਾ।
ਇਹ ਜੀ ਨਕੀਆ ਆਪਦਾ ਮੁਨਾਫੇ ਕਮਾਉਣ ਖਾਤਰ ਨਕੀਆ ਜਿਹੜੇ ਕੰਪਨੀਆਂ ਵੀ ਲੱਗੀਆਂ ਇਫਕੋ ਵਰਗੀਆਂ ਤੇ ਨਾਲ ਜਿਹੜੇ ਡੀਲਰ ਆ ਉਹ ਨਕੀਆ ਜਦੋਂ ਡੀਏਪੀ ਲੈਣ ਜਾਂਦੇ ਆ, ਉਹ ਕਹਿੰਦੇ ਡੀਏਪੀ ਤਾਂ ਹੈ ਨਹੀਂ। ਕਿਸਾਨ ਕਹਿੰਦਾ ਜੀ ਇਹ ਨਕੀਆ ਸਾਨੂੰ 5-7 ਕੱਟਿਆਂ ਦੀ ਲੋੜ ਆ ਜਾਂ 10 ਕੱਟਿਆਂ ਦੀ, ਉਹ ਆਖਣਗੇ ਸਾਡੇ ਕੋਲ ਤਾਂ ਹੈ ਨਹੀਂ, ਦੂਜੇ ਤੁਹਾਨੂੰ ਮੰਗਾ ਦਿੰਦੇ ਆ। ਉਹਦੇ ਨਾਲ ਜਗ੍ਹਾ ਨਕੀਆ ਜਾਂ ਦਵਾਈ ਦਿੰਦੇ ਆ ਜਾਂ ਹੋਰ ਅੱਗ ਸਵਾਹ ਜਿਹੜਾ ਸਾਡੀ ਲੋੜ ਹੀ ਨਹੀਂ ਹੁੰਦੀ ਕਿਸਾਨ ਨੂੰ, ਵਾਧੂ ਬੋਝ ਪਾਇਆ ਜਾਂਦਾ। ਤਾਂ ਕਰਕੇ ਸਾਡੀ ਮੰਗ ਆ ਉਹਦੇ ਡੀਲਰਾਂ ਦਾ ਲਾਇਸੈਂਸ ਕੈਂਸਲ ਕਰਨਾ ਚਾਹੀਦਾ।
ਕੀ ਕਹਿਣਾ, ਕੀ ਮੰਗ ਕਰਦੇ ਹੋ ਤੁਸੀਂ ਇਸ ਤਰ੍ਹਾਂ ਜਿਹੜੇ ਨਹੀਂ ਦੇਣੇ ਚਾਹੀਦੇ, ਕਿਸਾਨ ਨੂੰ ਲੋੜ ਨਹੀਂ ਹੈਗੀ?
ਅਸੀਂ ਤਾਂ ਜੀ ਕਹਿੰਦੇ ਆ ਜਿਹੜਾ ਕਿਸਾਨ ਆ ਉਹ ਖੁਦ ਹੀ ਮਰਨ ਤੇ ਖੜਾ, ਉਹਦੀ ਹਾਲਤ ਤਾਂ ਪਹਿਲਾਂ ਹੀ ਮਾੜੀ ਆ। ਜੇ ਉਹ ਇੰਨੀ ਹਾਲਤ ਚੰਗੇ ਉਹਦਾ 6 ਮਹੀਨੇ ਪਹਿਲਾਂ ਪ੍ਰਬੰਧ ਕਰ ਲਿਓ, ਉਹਦਾ ਵਿਆਜੂ ਪੈਸੇ ਚੱਕ ਕੇ ਸੋਸਾਇਟੀਆਂ ਚੋਂ ਜਾਂ ਆੜ੍ਹਤੀਆਂ ਤੋਂ ਚੱਕ ਕੇ ਉਹ ਆਪਦੀ ਬਿਜਾਈ ਕਰਦਾ ਕਣਕ ਦੀ, ਤਾਂ ਜਿਹਦੇ ਨਾਲ ਉਹਦਾ ਨਜਾਇਜ਼ ਫਾਇਦਾ ਚੱਕ ਕੇ ਨਕਲੀ ਥੁੜ ਪੈਦਾ ਕਰਕੇ ਨਾਲ ਉਹਦੇ ਨਾਲ ਅੱਗ ਸੁਆਹ ਮੜ੍ਹਿਆ ਜਾਂਦਾਗਾ। ਇਹ ਐਤਕੀਂ ਵੱਡੀ ਫਾੜ ਆਈ ਆ, ਬੇਚੈਨੀ 'ਚ ਆ ਕਿਸਾਨ, ਤੇ ਲਗਾਤਾਰ ਹੀ ਇਹ ਉਦੋਂ ਯੂਰੀਆ ਵੇਲੇ ਵੀ ਆਈ ਕਰਦੇ ਆ ਤੇ ਡੀਏਪੀ ਵੇਲੇ।
ਨੈਨੋ ਆ, ਉਹ ਕਹਿੰਦੇ ਇੱਕ ਲਿਕੁਇਡ ਆ, ਜਿਹੜੀ ਡੀਏਪੀ।
ਜਿਹੜੀ ਜੇ ਲਿਕੁਇਡ ਆ ਕਿਸਾਨਾਂ ਦੇ ਫਾਇਦੇਮੰਦ ਹੋਵੇ ਤਾਂ ਖੇਤੀਬਾੜੀ ਯੂਨੀਵਰਸਿਟੀ ਤਾਂ ਉਹਨੂੰ ਫੇਲ ਕਰੀ ਜਾਂਦੇ, ਨੂੰ ਰਿਕਮੈਂਡ ਕਰੀ ਜਾਂਦੀ ਹੈ, ਨਹੀਂ ਮਤਲਬ ਇਹ ਕਿਸਾਨ ਜਿਹੜੇ ਨਹੀਂ ਚੰਗੀ ਨਹੀਂ ਇਹ। ਜੇ ਇਹ ਚੰਗੀ ਹੋਵੇ ਤਾਂ ਲੁਧਿਆਣਾ ਯੂਨੀਵਰਸਿਟੀ ਉਹਨੂੰ ਰਿਕਮੈਂਡ ਕਰੇ, ਕਿਸਾਨ ਨੂੰ ਵਰਤਣ, ਉਹਦਾ ਤਾਂ ਕੋਈ ਲੋੜ ਨਹੀਂ ਇਹਦੀ।
ਤਾਂ ਕਰਕੇ ਅਸੀਂ ਵੀ ਕਹਿੰਦੇ ਆ, ਜਿਹੜੀ ਚੀਜ਼ ਦੀ ਲੋੜ ਨਹੀਂ ਕਿਸਾਨ ਨੂੰ, ਉਹ ਕਿਉਂ ਵੰਡੀ ਜਾਵੇ? ਤਾਂ ਇਹਦਾ ਡੀਸੀ ਸਾਹਿਬ ਧਿਆਨ ਦੇਣ ਤੇ ਨਾਲ ਹੀ ਜਿਹੜਾ ਇੱਥੇ ਦਾ ਚੀਫ ਆ ਖੇਤੀਬਾੜੀ, ਏਸੀ ਕਮਰਿਆਂ 'ਚ ਪਿਆਗਾ, ਉਹਨੂੰ ਪਤਾ ਨਹੀਂ। ਤੇ ਇੱਕ ਜਿਹੜੀ ਡੀਏਪੀ ਦੀ ਜਨਤਕ ਲਿਸਟ ਆ, ਉਹ ਦੁਕਾਨਾਂ ਦੇ ਮੂਹਰੇ ਲੱਗੇ, ਕਿਉਂਕਿ ਵੱਡੇ ਪੱਧਰ ਤੇ ਇਹਨਾਂ ਦੇ ਸਟੋਰਾਂ 'ਚ ਪਈ ਆ, ਸੋਸਾਇਟੀਆਂ 'ਚ ਪਈ ਆ। ਇਸ ਸੋਸਾਇਟੀ 'ਚ ਇਹ ਨਹੀਂ ਦੱਸਦੇ ਕਿਸਾਨ ਨੂੰ ਕਿੰਨੇ ਗੱਟੇ ਆਏ, ਕਿੰਨੇ ਹੈਗੇ ਆ। ਉਹ ਆਖਣਗੇ ਜੀ 200-250 ਗੱਟਾ, ਤੇ ਉਹ ਪਈ ਜ਼ਿਆਦੇ ਹੁੰਦੀ ਆ, ਉਹ ਵੀ ਆਪਦੇ ਚਹੇਤਿਆਂ ਦੀ ਮਤਲਬ ਪੂਰਤੀ ਕਰਦੇ ਆ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਕਿ ਜਾਊਗਾ, ਕੋਈ ਰੋਸ ਮਾਰਚ ਕੱਢਿਆ ਜਾਊਗਾ?
ਨਹੀਂ, ਰੋਸ ਮਾਰਚ ਨਹੀਂ, ਇਕੱਲਾ ਮੰਗ ਪੱਤਰ ਦੇਣ ਆਏ ਆ ਤੇ ਜੇ ਮੰਗ ਪੱਤਰ ਤੇ ਸਾਡੀ ਗੱਲ ਨਹੀਂ ਸੁਣਦੇ, ਫਿਰ ਅਗਾਂਹ ਅਗਲਾ ਐਕਸ਼ਨ ਹੋਊਗਾ।